R P G twenty two anti tank missile, anti tank ਜਿਹੜਾ ਹੈਗਾ ਵੈਪਨ ਹੈ, ਉਹ ਇਹਨਾਂ ਕੋਲ ਸੀਗਾ। ਉਹ ਪ੍ਰੋਪੈਲਰ ਨਾਲ ਇਹ ਐਂਟੀ ਟੈਂਕ ਵਾਸਤੇ ਜਨਰਲੀ ਯੂਜ਼ ਹੁੰਦਾ, ਤੇ ਇਹਨਾਂ ਨੇ ਕੋਈ ਨਾ ਕੋਈ ਪੁੱਠੀ ਸਿੱਧੀ ਵਾਰਦਾਤ, ਗਤੀਵਿਧੀ ਜਿਹੜੀ ਪੰਜਾਬ 'ਚ ਸਾਡਾ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ। ਇਹ ਹੌਲੀ ਉਮਰ ਦੀ ਅ, ਮੁੰਡੇ ਨੇ ਜੀ, ਅਠਾਰਾਂ ਉੱਨੀ ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ। ਇਹਨਾਂ ਨੂੰ ਲਾਲਚ ਸਿਰਫ ਪੈਸਿਆਂ ਦਾ ਦਿੱਤਾ ਗਿਆ ਸੀਗਾ ਤੇ ਇਹਨਾਂ ਨੂੰ ਕਿਹਾ ਗਿਆ ਸੀਗਾ ਕਿ ਤੁਹਾਨੂੰ ਅਸੀਂ ਪੈਸੇ ਦੇਵਾਂਗੇ। ਚੰਦ ਪੈਸਿਆਂ ਦੇ ਬਦਲੇ ਇਹ ਦੇਸ਼ ਦਰੋਹ ਦੀਆਂ ਗਤੀਵਿਧੀਆਂ ਜਿਹੜੀਆਂ ਕਰ ਰਹੇ ਨੇ ਜਿਹੜੇ ਆਪਣੇ ਨੌਜਵਾਨ, ਉਹ ਬਹੁਤ ਹੀ ਅ, ਮੰਦਭਾਗਾ ਹੈ।
ਇੱਕ ਵਾਰੀ ਹੋਰ।
ਇਹਨਾਂ ਦੇ ਅ, ਜਿਹੜੇ ਮਾਪਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਉਹਨਾਂ ਦੇ ਬੱਚੇ ਕਰ ਕੀ ਰਹੇ ਨੇ। ਇਹ ਇੱਕ ਹੈਗਾ ਜੀ ਮਹਿਕ ਜਿਹੜਾ ਹੈਗਾ, ਇਹ ਵਡਾਲੀ ਦਾ ਹੈ, ਛੇਹਰਟੇ ਦਾ, ਤੇ ਆਦਿ ਹੈਗਾ ਇਹ ਜਠੌਲ ਪਿੰਡ ਦਾ ਹੈ ਜੀ, ਇਹ ਘਰਿੰਡੇ ਥਾਣੇ 'ਚ ਪੈਂਦਾ। ਇਹ ਬੀਕੇਆਈ ਨਾਲ ਐਸੋਸੀਏਟਿਡ ਸੀਗੇ ਇਹ।
ਸਰ, ਇਸ ਤੋਂ ਕੁਝ ਦਿਨ ਪਹਿਲਾਂ ਪੁਲਿਸ ਨੂੰ ਕਿਹਾ ਜਾ ਰਿਹਾ ਸੀਗਾ ਕਿ
ਬਿਲਕੁਲ ਜੀ, ਸਾਡੀ ਮੈਂ ਜਿਵੇਂ ਤੁਹਾਨੂੰ ਦੱਸਿਆ।